D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਘੱਗੇ, ਜਿੱਥੇ ਸੰਗਤਾਂ ਖੜੀਆਂ ਨੇ ਕੋਮੀ ਇਨਸਾਫ ਮੋਰਚੇ ਦੇ ਵਿੱਚ ਜਾਣ ਲਈ, ਤੇ ਪਤਾ ਲੱਗਿਆ ਵੀ ਪੁਲਿਸ ਨੇ ਕਈ ਲੀਡਰਾਂ ਨੂੰ ਘਰ ਦੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਹੈ, ਕਈ ਕਿਸਾਨ ਆਗੂਆਂ ਨੂੰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਨੂੰ ਵੀ ਉਹਨਾਂ ਦੇ ਘਰ ਦੇ ਵਿੱਚ ਕੈਦ ਕੀਤਾ ਗਿਆ ਪੁਲਿਸ ਵੱਲੋਂ, ਕਿਉਂਕਿ ਕੋਮੀ ਇਨਸਾਫ ਮੋਰਚੇ ਦੀ ਕਾਲ ਦਿੱਤੀ ਹੋਈ ਸੀ। ਉਹਨਾਂ ਨੂੰ ਰੋਕਿਆ ਗਿਆ ਹੈ, ਪਰ ਸੰਗਤਾਂ ਘੱਗੇ ਤੋਂ ਬਾਬਾ ਸੁੱਖਾ ਸਿੰਘ ਜੀ ਦੀ ਪ੍ਰਧਾਨਗੀ ਵਿੱਚ ਤਿਆਰ ਬਰ ਤਿਆਰ ਨੇ ਜਾਣ ਲਈ। ਗੱਲ ਕਰਾਂਗੇ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸਾਲਾਂ ਤੋਂ, ਅੱਜ ਸੱਤ ਜਨਵਰੀ ਨੂੰ ਦੋ ਸਾਲ ਪੂਰੇ ਹੋ ਚੁੱਕੇ ਨੇ, ਜਿਹੜਾ ਕੋਮੀ ਇਨਸਾਫ ਮੋਰਚਾ ਮੋਹਾਲੀ ਲੱਗਾ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਸ ਵਾਸਤੇ ਬਾਬਾ ਦਲਜੀਤ ਸਿੰਘ, ਭਾਈ ਬਲਦੇਵ ਸਿੰਘ, ਇਹਨਾਂ ਦੀ ਅਗਵਾਈ ਵਿੱਚ ਸਾਰਾ ਜਥਾ ਲੈ ਕੇ ਜਾ ਰਹੇ ਹਾਂ। ਸੋ ਅਸੀਂ ਉੱਥੇ ਹਾਅ ਦਾ ਨਾਅਰਾ ਮਾਰਨ ਵਾਸਤੇ ਚੱਲੇ ਹਾਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿਵੇਂ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ, ਭਾਵੇਂ ਉਹ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਜੇਲ੍ਹ ਚੋਂ ਛਡਾ ਨਹੀਂ ਸੀ ਸਕਿਆ, ਹਾਅ ਦਾ ਨਾਅਰਾ ਮਾਰਨ ਚੱਲੇ ਹਾਂ। ਜਿਹੜੀਆਂ ਸਰਕਾਰਾਂ ਨੇ ਇਹ ਬਹੁਤ ਧੱਕਾ ਕਰ ਰਹੀਆਂ ਨੇ, ਸਿੰਘ ਸਜ਼ਾ ਆਪਣੀਆਂ ਕੱਟ ਚੁੱਕੇ ਨੇ, ਵੈਸੇ ਹੁਣ ਉਹ ਉਮਰ ਕਰਕੇ ਵੀ ਬਜ਼ੁਰਗ ਹੋ ਚੁੱਕੇ ਨੇ, ਉਹਨਾਂ ਨੂੰ ਹੁਣ ਰਿਹਾ ਕਰ ਦੇਣਾ ਚਾਹੀਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਦਗਾਲ ਤੋਂ ਪੱਤਰਕਾਰ ਸਰਦਾਰ ਸੁਖਵਿੰਦਰ ਸਿੰਘ ਜੀ ਪਹੁੰਚੇ ਨੇ, ਹੋਰ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨੇ ਆ ਜੀ।
ਬਾਬਾ ਜੀ, ਕੀ ਕੀ ਮੰਗਾਂ ਨੇ? ਜਿਸ ਤਰ੍ਹਾਂ ਇੱਕ ਸ- ਬੰਦੀ ਸਿੰਘਾਂ ਦੀ ਹੈ ਇੱਕ ਅ, ਰਿਹਾਈ ਲਈ ਮੰਗ ਹੈ, ਹੋਰ ਕੀ ਮੰਗ ਹੈ ਉੱਥੇ ਜੀ?
ਹੋਰ ਇਹ ਤਾਂ ਮੇਨ ਮੰਗ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਦੇ ਇਨਸਾਫ ਵਾਸਤੇ ਵੇ, ਜਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਮਿਲ ਨਹੀਂ ਰਹੇ ਪਿਛਲੇ ਸਮਿਆਂ ਤੋਂ ਅਕਾਲੀਆਂ ਦੀ ਸਰਕਾਰ ਤੋਂ, ਉਹਦੇ ਕਰਕੇ ਵੀ ਉਹਨਾਂ ਮੰਗ ਉਹਨਾਂ ਵਿੱਚ ਰੱਖੀਏ।
ਹਾਂਜੀ ਹਾਂਜੀ
ਪਰ ਜਿਹੜੀ ਮੇਨ ਮੰਗ ਤੇ ਇਹੀ ਏ ਵੀ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਤੁਰੰਤ ਹੋਣੀ ਚਾਹੀਦੀ ਏ।
ਹਾਂਜੀ
ਕੋਈ ਵੀ ਦੇਸ਼ ਦਾ ਕਾਨੂੰਨ ਇਹ ਗੱਲ ਨਹੀਂ ਕਹਿੰਦਾ ਵੀ ਜਦੋਂ ਕੋਈ ਸਜ਼ਾ ਪੂਰੀ ਕੱਟ ਚੁੱਕੇ ਤੇ ਫਿਰ ਉਹਨੂੰ ਛੱਡ ਦੇਣਾ ਚਾਹੀਦਾ ਹੈ। ਇਹ ਬੈ- ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਨੂੰ, ਸਿੰਘਾਂ ਨੂੰ ਜੇਲ੍ਹ 'ਚ ਰੱਖ ਕੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਤੇ ਇੱਧਰ ਕਿਸਾਨੀ ਮ- ਮੋਰਚਾ ਵੀ ਲੱਗਿਆ ਬਾਬਾ ਜੀ, ਇਹ- ਇਹਦੇ 'ਚ ਵੀ ਤੁਸੀਂ ਜਾਂਦੇ ਰਹਿੰਦੇ ਹੋ, ਉਹਦੇ ਤੇ ਕੀ ਸਥਿਤੀ ਚੱਲ ਰਹੀ ਹੈ, ਉਹਦੇ ਬਾਰੇ ਵੀ ਚਾਨਣਾ ਪਾਓ ਜੀ।
ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ।
ਹਾਂਜੀ ਨਹੀਂ- ਹਾਂਜੀ
ਇਸ ਕਰਕੇ ਸਰਦਾਰ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਬਹੁਤ ਲੰਮਾ ਸਮਾਂ ਹੋ ਗਿਆ ਹੈ। ਇੱਧਰ ਟਾਵਰ ਤੇ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਸਮਾਣਾ, ਉਹ ਵੀ ਚੜ੍ਹੇ ਨੇ। ਇਸ ਕਰਕੇ ਸਰਕਾਰਾਂ ਸੁਣ ਨਹੀਂ ਰਹੀਆਂ ਤੇ ਪੰਜਾਬੀਆਂ ਦੀ, ਸਿੱਖਾਂ ਦੀ ਆਵਾਜ਼ ਸੁਣਨੀ ਚਾਹੀਦੀ ਏ। ਕਿਤੇ ਨਾ ਕਿਤੇ ਬਹੁਤ ਜ਼ਿਆਦੀਆਂ ਇਸ ਦੇਸ਼ ਨੂੰ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ, ਭਾਵੇਂ ਦੇਸ਼ ਆਜ਼ਾਦੀ ਦੀ ਗੱਲ ਹੋਵੇ, ਭਾਵੇਂ ਫੌਜਾਂ ਤੇ ਬਾਰਡਰਾਂ ਦੀ ਗੱਲ ਹੋਵੇ, ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਦੇਸ਼ ਦੀ ਆਜ਼ਾਦੀ ਵਾਸਤੇ। ਤਰਾਨਵੇਂ ਪਰਸੈਂਟ ਜਿਹੜੀ ਕੌਮ ਦੀਆਂ ਕੁਰਬਾਨੀਆਂ, ਹੁਣ ਅੱਜ ਉਹ ਆਪਣੀਆਂ ਹੱਕੀ ਮੰਗਾਂ ਲਈ ਰੁਲ ਰਹੀ ਏ। ਸੋਚਣਾ ਚਾਹੀਦਾ ਸਰਕਾਰ ਨੂੰ ਇਹਦੇ ਬਾਰੇ। ਮੈਂ ਤੇ ਇਹੀ ਆਨਾ ਵੀ ਇਹਦੇ 'ਚ ਇਹਨਾਂ ਦਾ ਨੁਕਸਾਨ ਹੈ।
ਹਾਂਜੀ, ਠੀਕ ਹੈ ਬਾਬਾ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।